ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ 100 ਮੰਥਲੀ ਲਾਟਰੀ ਬਾਰੇ। ਇਹਦਾ ਡਰਾਅ ਜਿਹੜਾ 12 ਤਰੀਕ ਨੂੰ ਨਿਕਲਣ ਜਾ ਰਿਹਾ ਤੇ ਸ਼ਾਮ 6 ਵਜੇ ਡਰਾਅ ਨਿਕਲਣਾ ਹੈ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਦੇ ਹਾਂ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਜਿਹੜਾ 15 ਲੱਖ ਰੁਪਏ ਦਾ ਕੱਢਿਆ ਜਾਣਾ। ਦੂਸਰਾ ਇਨਾਮ ਹੋਣਾ ਜੀ 9000 ਰੁਪਏ ਦੇ 50 ਪ੍ਰਾਈਜ਼ ਆ। ਤੀਸਰਾ 5000 ਦਾ, ਇਹ 100 ਪ੍ਰਾਈਜ਼ ਕੱਢੇ ਜਾਣੇ ਆ। ਤੇ ਚੌਥਾ ਇਨਾਮ ਹੋਣਾ ਜੀ 2000 ਦਾ, ਇਹ ਵੀ 100 ਪ੍ਰਾਈਜ਼ ਆ। ਪੰਜਵਾਂ ਇਨਾਮ 1000 ਦਾ, ਇਹ ਵੀ 100 ਪ੍ਰਾਈਜ਼ ਆ ਇਹਦੇ ਵਿੱਚ। ਤੇ ਛੇਵਾਂ ਇਨਾਮ ਹੈਗਾ ਜੀ 200 ਰੁਪਏ ਦਾ, 4000 ਪ੍ਰਾਈਜ਼ ਕੱਢੇ ਜਾਣੇ ਆ। ਟੋਟਲ ਸਕੀਮ ਜਿਹੜੀ 1 ਲੱਖ ਟਿਕਟਾਂ ਛਪੀਆਂ ਆ। A ਔਰ B series ਆ, ਦੋ ਸੀਰੀਜ਼ਾਂ ਵਿੱਚ ਇਹ ਟਿਕਟ ਆਈ ਹੈ। ਪਹਿਲਾ ਪ੍ਰਾਈਜ਼ 15 ਲੱਖ ਰੁਪਏ ਦਾ ਪਿਛਲੀ ਵਾਰ ਤੁਹਾਨੂੰ ਪਤਾ ਵਿਕੀ ਹੋਈਆਂ ਟਿਕਟਾਂ 'ਚੋਂ ਆਇਆ ਸੀਗਾ। ਤੇ ਇਸ ਵਾਰ ਦੇਖਦੇ ਹਾਂ ਅਨਸੋਲਡ ਜਾਂਦਾ ਤਾਂ ਵਿਕੀ ਹੋਈਆਂ ਟਿਕਟਾਂ 'ਚੋਂ ਆਉਂਦਾ, ਕਿਉਂਕਿ ਇਹ ਜਿਹੜਾ ਪਹਿਲਾ ਪ੍ਰਾਈਜ਼ 15 ਲੱਖ ਦਾ, ਇਹ ਗਰੰਟਡ ਨਹੀਂ ਹੈਗਾ, ਵਿਕੀ ਹੋਈਆਂ ਟਿਕਟਾਂ 'ਚੋਂ ਵੀ ਆ ਸਕਦਾ, ਅਨਸੋਲਡ ਵੀ ਆ ਸਕਦਾ, ਠੀਕ ਹੈ ਜੀ। ਤੇ ਬਾਕੀ 9000, 5000, 2000, 1000, 200 ਰੁਪਏ ਦੇ ਪ੍ਰਾਈਜ਼ ਇਹਦੇ ਵਿੱਚ। ਤੁਸੀਂ A ਔਰ B series same number ਦੀਆਂ ਟਿਕਟਾਂ ਖਰੀਦਿਓ। ਇਹਦਾ ਫਾਇਦਾ ਇਹ ਆ, ਪਹਿਲਾ ਪ੍ਰਾਈਜ਼ ਤੁਹਾਡਾ ਮਿਸ ਨਹੀਂ ਹੋਣਗਾ, ਬਾਕੀ ਪ੍ਰਾਈਜ਼ ਤੁਹਾਨੂੰ ਡਬਲ ਮਿਲਣੇ। ਜੇ 9000 ਚਲਾ ਗਿਆ ਤਾਂ 18,000 ਰੁਪਏ ਮਿਲਣਾ। ਤੇ ਬਾਕੀ ਰਿਜ਼ਲਟ ਦੇਖਣ ਲਈ ਸਾਡੇ ਪੇਜ ਨੂੰ ਕਰ ਲਓ ਫੋਲੋ। ਜੇ ਕੋਈ ਤੁਹਾਡਾ ਸਵਾਲ ਹੈ, ਤੁਸੀਂ ਮੈਨੂੰ ਕਮੈਂਟਾਂ 'ਚ ਜਾਂ ਮੈਸੇਂਜਰ ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਧੰਨਵਾਦ।